ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਸਿੱਖਾਂਗੇ come possiamo comprare l'oro o argento in Italia। Italy ਦੇ ਵਿੱਚ ਜਦੋਂ ਤੁਸੀਂ ਸੋਨਾ ਜਾਂ ਚਾਂਦੀ ਖਰੀਦਣਾ ਹੈ ਜਾਂ ਕੋਈ ਹੋਰ ਆਪਣੀ ਧਾਤ ਖਰੀਦਣੀ ਆ, ਤਾਂ ਕਿੱਦਾਂ ਖਰੀਦ ਸਕਦੇ ਹੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Buongiorno, vorrei acquistare oro. Vorrei acquistare oro। ਮਤਲਬ ਪਹਿਲਾਂ ਗ੍ਰੀਟ ਕਰੋਗੇ, ਫਿਰ ਤੁਸੀਂ ਕਹੋਗੇ ਮੈਂ ਸੋਨਾ ਖਰੀਦਣਾ ਚਾਹੁੰਦਾ ਹਾਂ। ਸਾਹਮਣੇ ਵਾਲੇ ਬੰਦੇ ਦਾ ਸਵਾਲ ਹੋ ਸਕਦਾ ਹੈ, Ok, ma che cosa vorresti comprare? ਪਰ ਤੁਸੀਂ ਖਰੀਦਣਾ ਕੀ ਚਾਹੋਗੇ? Lingotti, monete oppure gioielli। Gioielli ਦਾ ਭਾਵ ਹੁੰਦਾ ਜੁਐਲਰੀ, monete ਸਿੱਕੇ, lingotti ਦਾ ਭਾਵ ਹੈ ਟੁਕੜੇ, ਸੋਨੇ ਦੀ ਟੁਕੜੀ, ਠੀਕ ਹੈ, ਜਾਂ ਬਿਸਕਟ ਕਹਿ ਦਿੰਦੇ ਆ ਜਿਨ੍ਹਾਂ ਨੂੰ। Vorrei guardare un anello da ventiquattro carati। ਮੈਂ ਦੇਖਣਾ ਚਾਹਾਂਗਾ ਚੌਵੀ ਕੈਰਟ ਦੀ ਇੱਕ ਅੰਗੂਠੀ। Anello ਕੀ ਹੁੰਦੀ ਹੈ? ਅੰਗੂਠੀ। ਜਿਹੜੀ ਵੀ ਚੀਜ਼ ਤੁਸੀਂ ਦੇਖਣਾ ਚਾਹੁੰਦੇ ਹੋ, ਉਸਦਾ ਨਾਮ ਲੈ ਸਕਦੇ ਹੋ, ਜਿੱਦਾਂ ਕੋਈ ਹਾਰ, ਕੋਈ ਬ੍ਰੈਸਲੇਟ, braccialetto ਜਾਂ collana। Questi anelli sono di ventiquattro carati. Scelga il disegno, quello che ti piace molto। ਇਹ ਜਿਹੜੀਆਂ ਅੰਗੂਠੀਆਂ ਨੇ, ਇਹ ਚੌਵੀ ਕੈਰਟ ਦੀਆਂ ਨੇ। ਤੁਹਾਨੂੰ ਤੁਸੀਂ ਸਿਲੈਕਟ ਕਰੋ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ ਜ਼ਿਆਦਾ, ਉਹ ਵਾਲਾ ਤੁਸੀਂ ਸਿਲੈਕਟ ਕਰ ਲਓ। Mi scusi, potresti dirmi, ਮਾਫ ਕਰਨਾ, ਮੈਨੂੰ ਦੱਸ ਸਕਦੇ ਹੋ, qual è il prezzo attuale dell'oro? ਮਤਲਬ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੌਜੂਦਾ ਕੀਮਤ ਕੀ ਹੈ ਸੋਨੇ ਦੀ। Attuale ਮਤਲਬ ਜੋ ਹੁਣ ਚੱਲ ਰਿਹਾ ਅੱਜ। ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਈਸ ਪੁੱਛ ਸਕਦੇ ਹੋ ਸੋਨੇ ਦਾ। ਅਗਲਾ ਤੁਹਾਨੂੰ ਕਹਿ ਸਕਦਾ ਹੈ, Sì, certamente, nessun problema। ਹਾਂ, ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈ। Te lo dico subito, ਤੁਹਾਨੂੰ ਮੈਂ ਹੁਣੇ ਦੱਸਦਾ। Mi dai un secondo, ਮੈਨੂੰ ਇੱਕ ਸੈਕਿੰਡ ਦਿਓ। Devo controllare, ਮੈਨੂੰ ਚੈੱਕ ਕਰਨਾ ਪੈਣਾ, perché ogni giorno il prezzo dell'oro cambia। ਹਰ ਇੱਕ ਦਿਨ ਜਿਹੜਾ ਰੇਟ ਆ ਸੋਨੇ ਦਾ, ਉਹ ਚੇਂਜ ਹੁੰਦਾ ਹੈ। Di solito il prezzo in Italia è tra quarantacinque euro e cinquanta euro al grammo। ਵੀ ਅਕਸਰ ਇਟਲੀ ਦੇ ਵਿੱਚ ਜਿਹੜਾ ਰੇਟ ਆ ਸੋਨੇ ਦਾ, ਉਹ ਰਹਿੰਦਾ ਪੰਤਾਲੀ ਤੋਂ ਪੰਜਾਹ ਦੇ ਵਿਚਕਾਰ, ਪਰ oggi ਹੈਗਾ, oggi è cinquanta euro। ਅੱਜ ਦਾ ਰੇਟ ਆ ਜੋ ਹੈਗਾ ਉਹ al grammo cinquanta euro।
ਤੁਸੀਂ ਕਹਿ ਸਕਦੇ ਹੋ Va bene, mi dica per favore quanto pesa questo anello। ਜੇ ਤੁਸੀਂ anello ਦਾ ਵਜ਼ਨ ਪੁੱਛਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਪੁੱਛਿਆ ਜਾ ਸਕਦਾ, Quanto pesa questo anello। ਠੀਕ ਹੈ, ਕਿਰਪਾ ਕਰਕੇ ਮੈਨੂੰ ਦੱਸੋ ਕਿ ਇਸ ਅੰਗੂਠੀ ਦਾ ਭਾਰ ਕਿੰਨਾ ਹੈ। Mi serve il peso in grammi per calcolare il valore। ਤੇ ਤੁਸੀਂ ਜੇ ਚਾਹੁੰਦੇ ਹੋ ਗ੍ਰਾਮਾਂ 'ਚ ਤੁਹਾਨੂੰ ਵਜ਼ਨ ਦੱਸਣ, ਤਾਂ ਤੁਸੀਂ ਇਸ ਤਰੀਕੇ ਨਾਲ ਪੁੱਛ ਸਕਦੇ ਹੋ ਕਿ ਮੈਂ ਮਤਲਬ ਵੈਲਿਊ ਕਾਊਂਟ ਕਰਨੀ ਆ, ਕੈਲਕੂਲੇਟ ਕਰਨਾ ਕਿ ਮੁੱਲ ਕਿੰਨਾ ਬਣਦਾ ਹੈ ਗ੍ਰਾਮਾਂ ਦੇ ਅਕੋਰਡਿੰਗ। ਜਾਂ ਤੁਸੀਂ ਫਿਰ ਇਸ ਤਰੀਕੇ ਨਾਲ ਪੁੱਛ ਸਕਦੇ ਹੋ, Qual è il peso dell'anello? Qual è il peso dell'anello? ਅੰਗੂਠੀ ਦਾ ਭਾਰ ਕਿੰਨਾ ਹੈ? ਇਹ ਦੋ ਤਿੰਨ ਤਰੀਕਿਆਂ ਦੇ ਨਾਲ ਤੁਸੀਂ ਪੁੱਛ ਸਕਦੇ ਹੋ। ਜੇਕਰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਤੁਹਾਨੂੰ ਸਾਹਮਣੇ ਵਾਲਾ ਬੰਦਾ ਕਹਿ ਸਕਦਾ ਹੈ il peso dell'anello è due grammi, tre grammi, ਜੋ ਵੀ ਹੋਏਗਾ। Ti piace questo e vorresti più pesante? ਤੁਹਾਨੂੰ ਇਹੀਓ ਪਸੰਦ ਹੈ ਜਾਂ ਫਿਰ ਤੁਸੀਂ ਥੋੜ੍ਹੀ ਜਿਹੀ ਹੋਰ ਭਾਰੀ ਅੰਗੂਠੀ ਲੈਣਾ ਚਾਹੁੰਦੇ ਹੋ, ਜਾਂ ਕੋਈ ਵੀ ਚੀਜ਼ ਜੋ ਬਣਾ ਰਹੇ ਹੋ ਉਹ ਪੁੱਛ ਸਕਦੇ ਹਾਂ ਕਿ ਇੱਦੋਂ ਵੀ ਭਾਰੀ ਚਾਹੀਦੀ ਆ ਜਾਂ ਇਹ ਠੀਕ ਹੈ। ਜੇ ਤੁਹਾਡੇ ਵਾਸਤੇ ਠੀਕ ਹੈ, ਤੁਸੀਂ ਕਹਿ ਦੋਗੇ No, perfetto per me, ਮੇਰੇ ਲਈ ਇਹ ਪਰਫੈਕਟ ਹੈ। Quanto viene? ਤੁਸੀਂ ਨਾਲ ਦੀ ਨਾਲ ਕੋਸਟ ਪੁੱਛ ਸਕਦੇ ਹੋ। Quanto viene ਦਾ ਮਤਲਬ ਕੀ ਹੁੰਦਾ, ਕਿੰਨੀ ਕੀਮਤ ਹੈ, ਜਾਂ ਇੱਦਾਂ ਵੀ ਪੁੱਛ ਸਕਦੇ ਹੋ quanto costa ਜਾਂ qual è il prezzo dell'anello। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਤੁਸੀਂ ਤਿੰਨ ਤਰੀਕਿਆਂ ਦੇ ਨਾਲ ਪ੍ਰਾਈਸ ਪੁੱਛ ਸਕਦੇ ਹੋ। ਅਗਲਾ ਤੁਹਾਨੂੰ ਜਵਾਬ ਦੇ ਸਕਦਾ ਹੈ Se l'oro costa cinquanta euro al grammo, ਜੇ ਮਤਲਬ ਸੋਨੇ ਦਾ ਰੇਟ ਗ੍ਰਾਮ ਦੇ ਇੱਕ ਗ੍ਰਾਮ ਦੇ ਅਕੋਰਡਿੰਗ ਪੰਜਾਹ ਹੈ, ਤਾਂ ਦੋ ਗ੍ਰਾਮ ਦੀ ਮੁੰਦਰੀ ਮੁੰਦਰੀ ਹੈ ਜਿਹੜੀ ਉਹ ਤੁਹਾਡੀ ਬਣੇਗੀ il prezzo è cento euro। ਇਸ ਤੋਂ ਇਲਾਵਾ ਇਸ ਪ੍ਰਾਈਸ ਦੇ ਵਿੱਚ ਹੋਰ ਵੀ ਕੀਮਤਾਂ ਜੁੜ ਸਕਦੀਆਂ ਨੇ, ਜਿਵੇਂ ਤੁਹਾਨੂੰ ਸੁਣਨ ਨੂੰ ਮਿਲ ਸਕਦਾ ਹੈ Ricordi che il prezzo finale include tasse, spese di lavorazione e marchi del gioielleria। Gioielleria ਦਾ ਭਾਵ ਮਤਲਬ ਬ੍ਰੈਂਡ, ਮਾਰਕੀ, ਉਹਨਾਂ ਦਾ ਵੀ ਪ੍ਰਾਈਸ ਸ਼ਾਮਿਲ ਹੋਏਗਾ। Tasse, tax ਤੇ ਕਰਾਈ ਜੋ ਬਣਵਾਈ ਹੋਏਗੀ, ਉਹਨਾਂ ਦੀ ਮਿਹਨਤ ਵੀ ਇਸ ਪ੍ਰਾਈਸ ਵਿੱਚ ਸ਼ਾਮਿਲ ਹੋ ਸਕਦੀ ਹੈ। Ok, il prezzo finale sarebbe venti o trenta euro di più quello che mi hai detto। ਤੇ ਤੁਸੀਂ ਪੁੱਛ ਸਕਦੇ ਹੋ ਕਿ ਵੀਹ ਤੀਹ ਯੂਰੋ ਹੋਰ ਪੈਣਗੇ, ਜਿੰਨੀ ਮਤਲਬ ਸੌ ਇਹਦੀ ਕੀਮਤ ਬਣਦੀ ਆ, ਬਾਕੀ ਜਿਹੜੇ ਉੱਪਰਲੇ ਖਰਚਿਆਂ ਪਾ ਕੇ ਜੋ ਤੁਸੀਂ ਮੈਨੂੰ ਕਿਹਾ ਇਹਦੇ ਵਿੱਚ ਵੱਧ ਹੋਣਗੇ, ਤੇ ਤੁਹਾਨੂੰ ਮਿਲ ਸਕ ਕਹਿਣ ਨੂੰ ਸੁਣਨ ਨੂੰ ਮਿਲ ਸਕਦਾ Sì, anche può essere più। ਅਗਲਾ ਤੁਹਾਨੂੰ ਕਹਿ ਸਕਦਾ ਕਿ ਇੱਦੋਂ ਜ਼ਿਆਦਾ ਵੀ ਹੋ ਸਕਦਾ। ਤੇ ਤੁਹਾਨੂੰ ਅਗਲਾ ਨਾਲ ਦੀ ਨਾਲ ਸਵਾਲ ਵੀ ਕਰ ਸਕਦਾ ਹੈ Quale misura ti serve, ਮਤਲਬ ਤੈਨੂੰ ਕਿਹੜਾ ਸਾਈਜ਼ ਚਾਹੀਦਾ ਅੰਗੂਠੀ ਦਾ। Misura ਹੁੰਦਾ ਸਾਈਜ਼, ti serve ਤੈਨੂੰ ਚਾਹੀਦਾ ਹੈ।
ਇੱਦਾਂ ਵੀ ਤੁਹਾਨੂੰ ਪੁੱਛ ਸਕਦਾ ਅਗਲਾ, Qual è la misura del tuo anello? ਮਤਲਬ ਤੁਹਾਡੀ ਅੰਗੂਠੀ ਦਾ ਸਾਈਜ਼ ਕੀ ਹੈ ਜਾਂ ਆਕਾਰ ਕਿੰਨਾ ਚਾਹੀਦਾ ਤੁਹਾਨੂੰ। ਉਮੀਦ ਕਰਦੀ ਹਾਂ ਤੁਹਾਨੂੰ ਇਸ ਵੀਡੀਓ ਤੋਂ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਮਿਲਿਆ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਕਿਹੜੇ-ਕਿਹੜੇ ਨਵੇਂ ਸ਼ਬਦ ਇਸ ਵੀਡੀਓ ਵਿੱਚੋਂ ਸਿੱਖੇ ਹਨ, ਜਾਂ ਫਿਰ ਤੁਹਾਨੂੰ ਇੱਦਾਂ ਵੀ ਪੁੱਛਿਆ ਜਾ ਸਕਦਾ ਜਾਂ ਤੁਸੀਂ ਪੁੱਛ ਸਕਦੇ ਹੋ, Puoi dirmi la misura in millimetri, ਮਤਲਬ ਮਿਲੀਮੀਟਰ ਦੇ ਵਿੱਚ ਮੈਨੂੰ ਨਾਪ ਦੱਸੋ, ਆਪਣਾ ਆਕਾਰ ਦੱਸੋ ਜਾਂ ਸਾਈਜ਼ ਦੱਸੋ, ਜਿਹੜੀ ਵੀ ਚੀਜ਼ ਆ, ਅੰਗੂਠੀ ਜਾਂ ਬ੍ਰੈਸਲੇਟ ਦਾ ਸਾਈਜ਼ ਵਗੈਰਾ ਹੁੰਦਾ। ਠੀਕ ਹੈ ਜੀ। La misura è cinquantaquattro millimetri, ਮਤਲਬ ਜਿਹੜਾ ਅੰਗੂਠੀ ਦਾ ਸਾਈਜ਼ ਆ ਉਹ ਚੁਰੰਜਾ ਐਮ ਐਮ ਹੈ। ਤੁਸੀਂ ਇਸ ਤਰੀਕੇ ਦੇ ਨਾਲ ਦੱਸ ਸਕਦੇ ਹੋ। ਜੇਕਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੀ ਰਿੰਗ ਦਾ ਜਾਂ ਜਿਹਨੂੰ ਵੀ ਤੁਸੀਂ ਰਿੰਗ ਦੇਣੀ ਆ ਉਹਦਾ ਸਾਈਜ਼ ਤੁਹਾਨੂੰ ਨਹੀਂ ਪਤਾ, ਤੁਸੀਂ ਉੱਥੇ ਵੀ ਉਹਨਾਂ ਨੂੰ ਕਹਿ ਸਕਦੇ ਹੋ ਕਿ ਤੁਸੀਂ ਜਿਹੜਾ ਮਾਪ ਆ ਉਹ ਲੈ ਲੈ ਸਕਦੇ ਹੋ। ਠੀਕ ਹੈ, ਉੱਥੇ ਹੀ Mi scusi, non lo so che misura ho, ਮੈਨੂੰ ਨਹੀਂ ਪਤਾ ਮੇਰਾ misura ਕੀ ਆ। Cosa dobbiamo fare adesso? ਤੇ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ? ਠੀਕ ਹੈ, ਤੁਸੀਂ ਇਹ ਵਾਲੀ ਗੱਲ ਉਹਨਾਂ ਨੂੰ ਕਹਿ ਸਕਦੇ ਹੋ ਜੇਕਰ ਤੁਹਾਨੂੰ misura ਤੁਹਾਡਾ ਨਹੀਂ ਪਤਾ। Potete misurare qui o no? ਜੇ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਹੋ ਕਿ ਤੁਸੀਂ ਇੱਥੇ ਮੇਰਾ ਸਾਈਜ਼ ਮੈਜ਼ਰਮੈਂਟ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ, ਤਾਂ ਤੁਸੀਂ ਇਹ ਵਾਲੀ ਲਾਈਨ ਯੂਜ਼ ਕਰ ਸਕਦੇ ਹੋ। Potete misurare qui o no? ਕੀ ਤੁਸੀਂ ਇੱਥੇ ਮਾਪ ਲੈ ਸਕਦੇ ਹੋ ਜਾਂ ਨਹੀਂ? Sì, certo, non c'è problema। ਹਾਂ, ਬਿਲਕੁਲ ਕੋਈ ਪ੍ਰੋਬਲਮ ਨਹੀਂ ਆ। ਤੁਹਾਨੂੰ ਅੱਗੇ ਤੋਂ ਇਹ ਸੁਣਨ ਨੂੰ ਮਿਲ ਸਕਦਾ ਤੇ ਤੁਹਾਨੂੰ ਅਗਲਾ ਕਹਿ ਸਕਦਾ ਮੈਂ ਹੁਣੇ ਆਉਣਾ ਹੈ, ਹੁਣੇ ਮੈਂ ਤੁਹਾਡਾ ਮਾਪ ਲੈ ਲੈਂਦਾ ਹੈ। ਤੁਹਾਨੂੰ ਅਗਲਾ ਕਹਿ ਸਕਦਾ Arrivo con il misuratore e facciamo insieme, ਵੀ ਮੈਂ ਮੈਜ਼ਰਮੈਂਟ ਕਰਨੇ ਵਾਲਾ ਜਿਹੜੀ ਚੀਜ਼ ਆ ਉਹ ਲੈ ਕੇ ਆਉਣਾ ਤੇ ਆਪਾਂ ਇਕੱਠੇ ਮਾਪ ਕਰਦੇ ਹਾਂ। ਤੇ ਤੁਸੀਂ ਕਹਿ ਸਕਦੇ ਹੋ Grazie, come e quando posso pagare, ਵੀ ਧੰਨਵਾਦ, ਮੈਂ ਕਿਵੇਂ ਅਤੇ ਕਦੋਂ ਪੈਸੇ ਪੇ ਕਰ ਸਕਦਾ। Come ਮਤਲਬ ਕਿਹੜੇ ਢੰਗ ਦੇ ਨਾਲ, quando ਕਦੋਂ, ਪਹਿਲਾਂ ਜਾਂ ਬਾਅਦ ਦੇ ਵਿੱਚ। ਤੁਹਾਨੂੰ ਜਵਾਬ ਮਿਲ ਸਕਦਾ ਹੈ Puoi pagare in contanti e con la carta, ਵੀ ਤੁਸੀਂ ਕੈਸ਼ ਵੀ ਦੇ ਸਕਦੇ ਹੋ ਤੇ ਕਾਰਡ ਦੇ ਨਾਲ ਵੀ ਕਰ ਸਕਦੇ ਹੋ। Devi pagare cinquanta euro adesso e il resto quando il tuo ordine sarà pronto, ਤੇ ਬਾਕੀ ਦੇ ਪੈਸੇ ਤੁਹਾਨੂੰ ਉਦੋਂ ਦੇਣੇ ਪੈਣੇ ਆ ਜਦੋਂ ਤੁਹਾਡਾ ਆਰਡਰ ਕੰਪਲੀਟ ਹੋ ਜਾਏਗਾ, ਤਿਆਰ ਹੋ ਜਾਏਗਾ। At the end, if you like this video, please hit the like button and subscribe my channel. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।